ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਮੇਲੇ ਵਿੱਚ ਮਿਲਣ ਵਾਲੇ ਪਕੌੜਿਆਂ ਦੀ ਰੈਸਪੀ ਸ਼ੇਅਰ ਕਰਾਂਗੇ ਜੀ। ਬਿਲਕੁਲ ਉੱਦਾਂ ਦੇ ਹੀ ਪਕੌੜੇ ਜਿਹੜੇ ਬਣ ਕੇ ਤਿਆਰ ਹੋਣਗੇ। ਤੁਸੀਂ ਅਕਸਰ ਦੇਖਿਆ ਹੋਊਗਾ, ਜਿਹੜੇ ਮੇਲੇ ਵਿੱਚ ਪਕੌੜੇ ਮਿਲਦੇ ਆ ਨਾ, ਉਹ ਬਿਲਕੁਲ ਥੋੜ੍ਹੇ ਜਿਹੇ ਮਿਲਦੇ ਆ, ਪਰ ਨਾ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਆ। ਦਿਲ ਕਰਦਾ ਹੁੰਦਾ ਵੀ ਹੋਰ ਖਾ ਲਈਏ। ਉੱਦਾਂ ਦੇ ਘਰ ਵਿੱਚ ਨਹੀਂ ਬਣ ਕੇ ਤਿਆਰ ਹੁੰਦੇ, ਪਰ ਅੱਜ ਆਪਾਂ ਤੁਹਾਨੂੰ ਉਹੀ ਪਕੌੜੇ ਘਰ ਦੇ ਵਿੱਚ ਬਣਾ ਕੇ ਤਿਆਰ ਕਰਕੇ ਦਿਖਾਵਾਂਗੇ ਜੀ। ਔਰ ਜਿਨੇ ਵੀ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਇੱਥੇ ਆਪਾਂ ਨੇ ਆਲੂ ਲਏ ਨੇ ਜੀ, 6-7 ਆਪਾਂ ਆਲੂ ਲਏ ਆ, 3 ਆਪਾਂ ਪਿਆਜ਼ ਲਏ ਮੀਡੀਅਮ ਸਾਈਜ਼ ਦੇ। ਇਹਨਾਂ ਵਿੱਚ ਆਲੂ ਦੀ ਵਰਤੋਂ ਵੱਧ ਹੁੰਦੀ ਆ ਔਰ ਪਿਆਜ਼ ਘੱਟ ਪੈਂਦੇ ਆ। ਇੱਥੇ ਆਪਾਂ ਨੇ ਆਲੂ ਪਿਆਜ਼ਾਂ ਦਾ ਛਿਲਕਾ ਉਤਾਰ ਕੇ ਇਹਨਾਂ ਨੂੰ ਧੋ ਲੈਣਾ ਹੈ ਜੀ। ਪਹਿਲਾਂ ਆਪਾਂ ਆਲੂ ਪਿਆਜ਼ਾਂ ਦਾ ਛਿਲਕਾ ਉਤਾਰ ਲਈਏ, ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ। ਦੇਖੋ, ਆਪਾਂ ਨੇ ਆਲੂ ਅਤੇ ਪਿਆਜ਼ਾਂ ਦਾ ਛਿਲਕਾ ਉਤਾਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਕਈ ਪਾਣੀਆਂ ਵਿੱਚ ਧੋ ਲਿਆ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਉਹ ਕਿਵੇਂ ਕੱਟਦੇ ਹੁੰਦੇ ਆ। ਮੇਲਿਆਂ ਵਿੱਚ ਜਿਹੜੇ ਹਲਵਾਈ ਪਕੌੜੇ ਬਣਾਉਂਦੇ ਹੁੰਦੇ ਆ, ਉਹਨਾਂ ਨੇ ਇੱਦਾਂ ਆਲੂ ਲੈ ਲੈਣਾ ਹੈ, ਇੱਦਾਂ ਕਟਿੰਗ ਕਰ ਲੈਣਾ। ਉਸ ਤੋਂ ਬਾਅਦ ਨਾ ਅਗੜ ਦੁਗੜੇ ਜਿਹੇ ਕੱਟਣੇ ਹੁੰਦੇ ਆ, ਕੋਈ ਇੱਧਰ ਨੂੰ ਪੀਸ, ਕੋਈ ਇੱਧਰ ਨੂੰ ਪੀਸ, ਇੱਦਾਂ ਕੱਟਦੇ ਹੁੰਦੇ ਆ ਜੀ ਉਹ, ਜਿਵੇਂ ਫਰੈਂਚ ਫਰਾਈਜ਼ ਦੇ ਪੀਸ ਹੁੰਦੇ ਆ। ਪਰ ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਣੀ ਹੈ ਮੇਲੇ ਵਾਲੇ ਪਕੌੜਿਆਂ ਦੀ, ਉਹਨਾਂ ਨੇ ਨਾ ਛਿਲਕਾ ਨਹੀਂ ਉਤਾਰਿਆ ਹੁੰਦਾ, ਉਹਨਾਂ ਨੇ ਆਲੂਆਂ ਨੂੰ ਇੱਦਾਂ ਹੀ ਕਈ ਪਾਣੀਆਂ ਵਿੱਚ ਧੋਇਆ ਹੁੰਦਾ ਹੈ। ਸੋ ਆਪਾਂ ਨੂੰ ਛਿਲਕਾ ਉਤਾਰਨਾ ਪਿਆ, ਕਿਉਂਕਿ ਆਪਣੇ ਘਰ ਵਿੱਚ ਇੱਕ ਮੈਂਬਰ ਛਿਲਕੇ ਵਾਲੇ ਪਕੌੜੇ ਨਹੀਂ ਖਾਂਦੇ, ਇਸ ਕਰਕੇ ਆਪਾਂ ਨੇ ਫਿਰ ਛਿਲਕਾ ਜਿਹੜਾ ਇਹ ਆਲੂਆਂ ਦਾ ਉਤਾਰ ਦਿੱਤਾ ਹੈ। ਇਸ ਤਰੀਕੇ ਦੇ ਨਾਲ ਆਪਾਂ ਨੇ ਆਲੂਆਂ ਨੂੰ ਨਾ ਅਗੜ ਦੁਗੜਾ ਜਿਹਾ ਕੱਟ ਲੈਣਾ ਹੈ ਜੀ। ਬਾਕੀ ਆਲੂ ਵੀ ਮੈਂ ਇਸ ਤਰੀਕੇ ਦੇ ਨਾਲ ਕੱਟ ਦੇਵਾਂਗੀ। ਇੱਦਾਂ ਹੀ ਕੱਟੇ ਹੋਏ ਹੁੰਦੇ ਆ ਜੀ ਉਹਨਾਂ ਨੇ ਵੀ ਆਲੂ। ਔਰ ਬਚਪਨ ਵਿੱਚ ਮੇਲੇ ਕਿਹਨੇ ਕਿਹਨੇ ਦੇਖੇ ਨੇ, ਕਿਹਨੇ ਕਿਹਨੇ ਪਕੌੜੇ ਖਾਧੇ ਨੇ, ਜ਼ਰੂਰ ਦੱਸਿਓ ਜੀ। ਹੁਣ ਤਾਂ ਜਿਹੜੇ ਮੇਲੇ ਪਹਿਲਾਂ ਲੱਗਦੇ ਸੀ ਨਾ, ਹੁਣ ਉੱਦਾਂ ਦੇ ਮੇਲੇ ਨਹੀਂ ਰਹੇ, ਕਿਉਂਕਿ ਅੱਜ ਕੱਲ੍ਹ ਮਾਹੌਲ ਵੀ ਬਹੁਤ ਖਰਾਬ ਹੋ ਚੁੱਕੇ ਆ। ਔਰ ਹੁਣ ਮੇਲਿਆਂ ਦਾ ਵੀ ਉਹ ਵਾਲਾ ਜਿਹੜਾ ਇਹ ਮਤਲਬ ਕਿ ਸਵਾਦ ਕਹਿ ਲਓ ਵੀ ਮੇਲਿਆਂ ਦਾ ਉਹ ਵਾਲਾ ਨਜ਼ਾਰਾ ਹੁਣ ਨਹੀਂ ਆਉਂਦਾ। ਹੁਣ ਤਾਂ ਜਸਟ ਸ਼ੋਸ਼ੇਬਾਜ਼ੀ ਰਹਿ ਗਈ ਆ। ਮੇਲੇ ਤਾਂ ਪਹਿਲਾਂ ਹੁੰਦੇ ਸੀਗੇ ਜੀ, ਏਕਤਾ ਹੁੰਦੀ ਸੀ ਪਹਿਲਾਂ, ਹੁਣ ਅੱਜ ਕੱਲ੍ਹ ਏਕਤਾ ਨਹੀਂ ਰਹੀ। ਅੱਜ ਕੱਲ੍ਹ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਚੁੱਕੇ ਆ। ਤੇ ਦੇਖੋ ਜੀ, ਇੱਦਾਂ ਹੁਣ ਆਪਾਂ ਨੇ ਨਾ ਕੱਟ ਲੈਣੇ ਆ। ਇੱਦਾਂ ਹੀ ਸਾਰੇ ਆਲੂ ਕੱਟਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਆ ਜੀ। ਦੇਖੋ, ਆਪਾਂ ਨੇ ਆਲੂ ਕੱਟ ਲਏ ਆ ਔਰ ਆਪਾਂ ਪਿਆਜ਼ ਇਸ ਤਰ੍ਹਾਂ ਲੰਬੇ ਲੰਬੇ ਜਿਹੇ ਕੱਟ ਲੈਣੇ ਆ ਜੀ। ਪਿਆਜ਼ ਇਹਦੇ ਵਿੱਚ ਘੱਟ ਪੈਂਦੇ ਆ, ਆਲੂ ਵੱਧ ਪੈਂਦੇ ਆ।
ਲੋ ਜੀ, ਹੁਣ ਆਪਾਂ ਨੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਕੱਟ ਲਿਆ ਏ। ਦੇਖੋ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦਰਦਰਾ ਜਿਹਾ ਕੁੱਟ ਲਿਆ ਇੱਕ ਚਮਚ ਸਾਬਤ ਧਨੀਆ, ਇਹ ਪਾ ਦੇਵਾਂਗੇ ਆਪਾਂ। ਔਰ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਪੀਸੀਆਂ ਹੋਈਆਂ ਮਿਰਚਾਂ, ਚੁਰਚਰੇ ਜਿਹੇ ਬਣਾ ਕੇ ਤਿਆਰ ਕਰਾਂਗੇ ਜੀ ਆਪਾਂ। ਔਰ ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ, ਥੋੜੀ ਜਿਹੀ ਹਲਦੀ ਪਾਵਾਂਗੇ ਛੋਟੀ ਚਮਚ, ਔਰ ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਨਮਕ, ਕਿਉਂਕਿ ਆਪਾਂ ਨੇ ਚੁਰਚਰੇ ਜਿਹੇ ਪਕੌੜੇ ਬਣਾ ਕੇ ਤਿਆਰ ਕਰਨੇ ਆ, ਨਮਕ ਮਿਰਚ ਆਪਾਂ ਵਧੀਆ ਕਰਾਰਾ ਜਿਹਾ ਪਾਵਾਂਗੇ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਆਮਚੂਰ ਪਾਊਡਰ, ਚਟਪਟੇ ਜਿਹੇ ਬਣਨਗੇ ਪਕੌੜੇ। ਇਹ ਸਾਰੀਆਂ ਚੀਜ਼ਾਂ ਪਾ ਕੇ ਨਾ ਹੁਣ ਆਪਾਂ ਨੇ ਇਹਨਾਂ ਨੂੰ ਮਿਲਾ ਦੇਣਾ ਹੈ। ਦੇਖੋ, ਹੱਥ ਆਪਾਂ ਚੰਗੀ ਤਰ੍ਹਾਂ ਧੋ ਲਏ ਸੀ ਤੇ ਆਪਾਂ ਨੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾਣਾ ਹੈ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਨਾ ਹੁਣ ਆਪਾਂ ਨੇ ਇਹਨਾਂ ਨੂੰ 5-7 ਮਿੰਟ ਲਈ ਇਦਾਂ ਹੀ ਢੱਕ ਕੇ ਰੱਖ ਦੇਣਾ। ਬੇਸਣ ਹਜੇ ਆਪਾਂ ਐਡ ਨਹੀਂ ਕਰਾਂਗੇ, ਕਿਉਂਕਿ ਨਮਕ ਪਾਉਣ ਦੇ ਨਾਲ ਨਾ ਆਲੂ ਅਤੇ ਪਿਆਜ਼ਾਂ ਵਿੱਚੋਂ ਜਿਹੜਾ ਪਾਣੀ ਨਿਕਲੂਗਾ, ਉਹਦੇ ਵਿੱਚ ਫਿਰ ਆਪਾਂ ਬੇਸਣ ਨੂੰ ਮਿਲਾਵਾਂਗੇ ਜੀ। ਔਰ ਹਜੇ ਆਪਾਂ ਇਹਨਾਂ ਨੂੰ ਇਦਾਂ ਹੀ ਨਾ ਮਿਲਾਉਣ ਤੋਂ ਬਾਅਦ ਢੱਕ ਕੇ ਰੱਖ ਦੇਵਾਂਗੇ। ਆਪਾਂ ਜਿੰਨੇ ਨੂੰ ਆਪਾਂ ਨੇ ਆਲੂ ਅਤੇ ਪਿਆਜ਼ਾਂ 'ਚ ਨਮਕ ਪਾ ਕੇ ਰੱਖਿਆ ਏ, ਓਨੇ ਨੂੰ ਆਪਾਂ ਕੜਾਹੀ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਚੰਗੀ ਤਰ੍ਹਾਂ ਕੜ ਜੂਗਾ ਇੰਨੇ ਨੂੰ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਆ। ਇੱਥੇ ਨਾ ਆਪਾਂ ਨੇ ਲੋਹੇ ਦੀ ਕੜਾਹੀ ਰੱਖੀ ਹੋਈ ਹੈ ਪਕਵਾਨ ਵਗੈਰਾ, ਪਕੌੜੇ ਵਗੈਰਾ ਪਕਾਉਣ ਦੇ ਲਈ। ਇਹਦੇ ਵਿੱਚ ਤੇਲ ਦੀ ਵਰਤੋਂ ਹੈ ਘੱਟ ਹੁੰਦੀ ਹੈ, ਮਤਲਬ ਤੇਲ ਘੱਟ ਜਲਦਾ ਹੈ ਜੀ। ਚੀਜ਼ ਬਹੁਤ ਵਧੀਆ ਕੁਰਕਰੀ ਬਣ ਕੇ ਤਿਆਰ ਹੁੰਦੀ ਆ। ਸੋ ਆਪਾਂ ਨੇ ਲੋਹੇ ਦੀ ਕੜਾਹੀ ਦੇ ਵਿੱਚ ਹੀ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ। ਦੇਖੋ, ਆਪਾਂ ਨੇ ਆਲੂ ਔਰ ਪਿਆਜ਼ਾਂ ਨੂੰ ਰੱਖਿਆ ਸੀ। ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ, ਨਮਕ ਦੇ ਪਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਾਣੀ ਇਹਨੇ ਕਿੰਨਾ ਛੱਡ ਦਿੱਤਾ। ਹੁਣ ਇਸੇ ਪਾਣੀ ਦੇ ਵਿੱਚ ਆਪਾਂ ਬੇਸਣ ਘੋਲਾਂਗੇ। ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਣੀ ਹੈ, ਮੇਲਿਆਂ ਵਿੱਚ ਨਾ ਅਕਸਰ ਜਿਹੜੇ ਪਕੌੜੇ ਹੁੰਦੇ ਆ ਉਹ ਰੈੱਡ ਕਲਰ ਦੇ ਹੁੰਦੇ ਆ। ਤੇ ਆਪਾਂ ਨਾ ਥੋੜਾ ਜਿਹਾ ਜਮੇ ਪਿੰਚ ਕੁ ਇਹਦੇ ਵਿੱਚ ਫੂਡ ਕਲਰ ਪਾਵਾਂਗੇ, ਜ਼ਿਆਦਾ ਨਹੀਂ ਪਾਣਾ, ਜਸਟ ਥੋੜਾ ਜਿਹਾ ਹੀ ਪਾਣਾ ਏ। ਹੁਣ ਆਪਾਂ ਇਹਦੇ ਵਿੱਚ ਲੋੜ ਮੁਤਾਬਿਕ ਨਾਲ ਤਾਂ ਬੇਸਣ ਪਾ ਲਵਾਂਗੇ, ਨਾਲੇ ਆਪਾਂ ਜਿਹੜਾ ਫੂਡ ਕਲਰ ਪਾਇਆ ਇਹਨੂੰ ਘੋਲ ਲਵਾਂਗੇ ਇਸੇ ਪਾਣੀ ਦੇ ਵਿੱਚ। ਹੁਣ ਤੁਸੀਂ ਦੇਖਿਓ, ਬੇਸਣ ਚੰਗੀ ਤਰ੍ਹਾਂ ਦੇ ਨਾਲ ਘੁਲ ਜਾਣਾ ਏ। ਅਗਰ ਆਪਾਂ ਪਹਿਲਾਂ ਬੇਸਣ ਪਾ ਲੈਂਦੇ ਆ ਨਾ, ਫਿਰ ਉਹ ਪਤਲਾ ਪਤਲਾ ਜਿਹਾ ਹੋ ਜਾਂਦਾ ਹੈ। ਜਿਵੇਂ ਜਿਵੇਂ ਬੇਸਣ, ਆਲੂ ਅਤੇ ਪਿਆਜ਼ਾਂ ਚੋਂ ਪਾਣੀ ਨਿਕਲਦਾ ਹੈ, ਮਤਲਬ ਨਮਕ ਪਾਉਣ ਤੋਂ ਬਾਅਦ, ਤਿਵੇਂ ਤਿਵੇਂ ਬੇਸਣ ਨਾ ਪਤਲਾ ਹੋ ਜਾਂਦਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਪਕੌੜੇ। ਤੇ ਜਿੰਨੀ ਕੁ ਆਪਾਂ ਨੂੰ ਲੋੜ ਹੋਊਗੀ, ਆਪਾਂ ਬੇਸਣ ਇਹਦੇ ਵਿੱਚ ਹੋਰ ਐਡ ਕਰਾਂਗੇ। ਦੇਖੋ, ਇਹਦੇ ਕਲਰ 'ਚ ਵੀ ਚੇਂਜ ਆ ਗਿਆ ਹੈ। ਕਲਰ ਥੋੜਾ ਜਿਹਾ ਰੈੱਡ ਰੈੱਡ ਜਿਹਾ ਹੋ ਗਿਆ ਹੈ। ਹੋ ਸਕਦਾ ਤੁਹਾਨੂੰ ਕੈਮਰੇ 'ਚ ਨਾ ਦਿਖਦਾ ਹੋਵੇ, ਔਰ ਇਹਦਾ ਕਲਰ ਜਿਹੜਾ ਰੈੱਡ ਰੈੱਡ ਹੋ ਗਿਆ ਜੀ। ਆਪਾਂ ਥੋੜਾ ਜਿਹਾ ਬੇਸਣ ਇਹਦੇ ਵਿੱਚ ਹੋਰ ਐਡ ਕਰ ਲਿਆ ਏ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਬੇਸਣ ਆਪਾਂ ਨੇ ਹੋਰ ਪਾ ਲਿਆ ਏ। ਹੁਣ ਇਹਨੂੰ ਪਾਉਣ ਤੋਂ ਬਾਅਦ ਆਪਾਂ ਮਿਕਸ ਕਰ ਲਵਾਂਗੇ ਸਾਰੀਆਂ ਚੀਜ਼ਾਂ ਨੂੰ। ਹੋਰ ਬੇਸਣ ਇਹਦੇ ਵਿੱਚ ਆਪਾਂ ਐਡ ਨਹੀਂ ਕਰਾਂਗੇ।
ਉਧਰ ਆਪਣਾ ਤੇਲ ਚੰਗੀ ਤਰ੍ਹਾਂ ਕੜ ਗਿਆ ਹੈ ਜੀ। ਆ ਦੇਖੋ, ਆਪਾਂ ਨੇ ਨਾ 2-3 ਚਮਚ ਤੇਲ ਦੇ ਲੈਣੇ ਆ। ਗਰਮ ਗਰਮ ਤੇਲ ਨਾ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਜੀ। ਤੇਲ ਪਾਉਣ ਤੋਂ ਬਾਅਦ ਆਪਾਂ ਇਹਨੂੰ ਮਿਲਾ ਦੇਵਾਂਗੇ ਇੱਕ ਵਾਰੀ ਫੇਰ। ਲੋ ਜੀ, ਆਪਾਂ ਤੇਲ ਪਾਉਣ ਤੋਂ ਬਾਅਦ ਵੀ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਲਾ ਲਿਆ ਹੈ। ਹੁਣ ਆਪਾਂ ਇਹਦੇ ਪਕੌੜੇ ਬਣਾ ਕੇ ਕਰਾਂਗੇ ਤਿਆਰ। ਹੁਣ ਇਹਨੂੰ ਰੈਸਟ ਤੇ ਰੱਖਣ ਦੀ ਕੋਈ ਜ਼ਰੂਰਤ ਨਹੀਂ, ਬਸ ਹੁਣ ਆਪਾਂ ਨਾਲ ਦੀ ਨਾਲ ਹੀ ਪਕੌੜੇ ਬਣਾ ਲੈਣੇ ਆ। ਆਪਾਂ ਨੇ ਨਾ ਹੱਥ ਸਾਫ਼ ਕਰ ਲਏ ਦੁਬਾਰਾ, ਮਤਲਬ ਧੋ ਲਏ ਹੱਥ, ਤੇ ਆਪਾਂ ਨੇ ਇਦਾਂ ਨਾ ਚੱਕਣਾ ਏ ਇਹਨੂੰ ਹੱਥ ਦੇ ਵਿੱਚ ਮਿਸ਼ਰਣ ਨੂੰ। ਇੱਧਰ ਤੇਲ ਆਪਣਾ ਪੂਰੀ ਤਰ੍ਹਾਂ ਗਰਮ ਹੈ। ਦੇਖੋ, ਆਪਾਂ ਤੇਲ ਵਿੱਚ ਨਾ ਇਦਾਂ ਛੱਡਣਾ ਏ, ਇਕੱਠੇ ਜਿਹੇ ਨਹੀਂ ਛੱਡਣੇ, ਬਸ ਇਦਾਂ ਨਾ ਐਵੇਂ ਟੁੱਟਵੇਂ ਟੁੱਟਵੇਂ ਜਿਹੇ ਇਹਨਾਂ ਨੂੰ ਆਪਾਂ ਨੇ ਛੱਡ ਦੇਣਾ ਹੈ ਜੀ। ਇੱਧਰ ਮੈਂ ਪਾਣੀ ਰੱਖਿਆ ਹੋਇਆ ਹੈ, ਨਾਲ ਦੀ ਨਾਲ ਮੈਂ ਆਪਣੇ ਹੱਥ ਵੀ ਨਾਲ ਦੀ ਨਾਲ ਸਾਫ਼ ਕਰੀ ਜਾਵਾਂਗੀ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨਾਂ ਨੂੰ ਪਲਟਾ ਦੇਵਾਂਗੇ। ਦੇਖੋ, ਜਦੋਂ ਨਾ ਛੋਟੇ ਹੁੰਦੇ ਮੇਲੇ ਤੇ ਜਾਇਆ ਕਰਨਾ, ਮੰਮੀ ਉਹਨਾਂ ਨੂੰ ਕਹਿਣਾ ਵੀ ਸਾਨੂੰ ਪਕੌੜੇ ਖਿਲਾ ਦਿਓ, ਮੰਮੀ ਉਹਨਾਂ ਨੇ ਖਿਲਾ ਦੇਣੇ। ਅਸੀਂ ਹੋਰ ਮੰਗਣੇ, ਸਾਨੂੰ ਸਬਰ ਨਹੀਂ ਸੀ ਆਉਂਦਾ। ਮੰਮੀ ਉਹਨਾਂ ਨੇ ਕਹਿਣਾ ਵੀ ਤੁਹਾਨੂੰ ਨਾ ਅਸੀਂ ਘਰੇ ਜਾ ਕੇ ਬਣਾ ਕੇ ਦੇਵਾਂਗੇ। ਸ਼ਾਮ ਨੂੰ ਬਣਦੇ ਵੀ ਸੀ ਘਰੇ, ਔਰ ਰੱਜ ਜਿਹਾ ਨਹੀਂ, ਸਵਾਦ ਜਿਹਾ ਨਹੀਂ ਸੀ ਆਉਂਦਾ ਹੈਗਾ, ਮਤਲਬ ਕਿ ਐਵੇਂ ਹੁੰਦਾ ਤਾ ਵੀ ਮੇਲੇ ਵਾਲੇ ਹੀ ਖਾਣੇ ਆ। ਤੇ ਨਾ ਆਪਾਂ ਨੇ ਪਕੌੜੇ ਨਾ ਇੱਥੇ ਕੱਢ ਲੈਣੇ ਆ, ਆਪਾਂ ਡਬਲ ਫਰਾਈ ਕਰਾਂਗੇ। ਆਪਾਂ ਨੇ ਨਾ ਕੱਚੇ ਕੱਢ ਲੈਣੇ ਆ, ਬਸ ਇੱਦਾਂ ਜਦੋਂ ਥੋੜ੍ਹੇ ਥੋੜ੍ਹੇ ਜਿਹੇ ਕਲਰ ਚੇਂਜ ਹੋ ਗਿਆ, ਉਦੋਂ ਆਪਾਂ ਨੇ ਇਹਨਾਂ ਨੂੰ ਕੱਢੀ ਜਾਣਾ ਹੈ। ਦੇਖੋ, ਇਸ ਤਰੀਕੇ ਦੇ ਨਾਲ ਪਾਣੇ ਆ, ਮਾੜਾ ਜਿਹਾ ਧਿਆਨ ਦੇ ਨਾਲ ਪਾਇਓ, ਛਿੱਟਾ ਵੀ ਪੈ ਸਕਦਾ ਏ। ਇਦਾਂ ਆਪਾਂ ਨੇ ਨਾ ਲੋ ਜੀ, ਆਪਾਂ ਇਹਨੂੰ ਵੀ ਨਾ ਇਦਾਂ ਹੀ ਅਲਟ ਪਲਟ ਜਿਹਾ ਕਰਦੇ ਹੋਏ ਹਲਕਾ ਜਿਹਾ ਸੇਕ ਲਵਾਂਗੇ, ਜ਼ਿਆਦਾ ਫਰਾਈ ਨਹੀਂ ਕਰਨਾ, ਆਪਾਂ ਡਬਲ ਫਰਾਈ ਕਰਾਂਗੇ। ਮੇਲੇ ਵਿੱਚ ਤੁਸੀਂ ਦੇਖਿਆ ਹੋਊਗਾ ਅਕਸਰ ਕਰਾਰੇ ਜਿਹੇ ਪਕੌੜੇ ਹੁੰਦੇ ਆ ਜੀ, ਕਰੰਚੀ ਕਰੰਚੀ ਜਿਹੇ ਪਕੌੜੇ ਹੁੰਦੇ ਆ, ਤੇ ਕਲਰ ਵੀ ਦੇਖੋ ਉਹਨਾਂ ਦਾ ਇਦਾਂ ਹੀ ਹੁੰਦਾ ਹੈ, ਰੈੱਡ ਰੈੱਡ ਜਿਹਾ ਹਨਾ। ਤੇ ਉਹੀ ਯਾਦ ਦਵਾਵਾਂਗੇ ਜੀ ਤੁਹਾਨੂੰ ਮੇਲੇ ਵਾਲੀ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਪਕੌੜੇ ਜ਼ਰੂਰ ਬਣਾ ਕੇ ਦੇਖਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਇਦਾਂ ਹੀ ਆਪਾਂ ਸਾਰੇ ਪਕੌੜੇ ਨਾ ਕੱਢ ਲਵਾਂਗੇ, ਕੱਚੇ ਕੱਢਣੇ ਆ ਪਹਿਲਾਂ। ਲੋ ਜੀ, ਆਹ ਵਾਲਾ ਪੂਰ ਵੀ ਆਪਾਂ ਕੱਢ ਲਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਪਕੌੜੇ ਬਣਾਉਣ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆਂ ਜੀ। ਸਾਰੇ ਪਕੌੜੇ ਤਕਰੀਬਨ ਬਣ ਚੁੱਕੇ ਆ ਤੇ ਇੱਕ ਪੂਰ ਰਹਿ ਗਿਆ ਬਣਾਉਣੇ ਨੂੰ। ਇਹਦੇ ਵਿੱਚ ਮੈਂ ਤੁਹਾਨੂੰ ਇਹ ਦਿਖਾਉਣਾ ਸੀਗਾ, ਜਦੋਂ ਨਾ ਆਪਾਂ ਬੇਸਣ ਪਹਿਲਾਂ ਹੀ ਪਾ ਲੈਂਦੇ ਆ ਨਾ, ਬਾਅਦ ਵਿੱਚ ਇੰਨਾ ਗਿੱਲਾ ਗਿੱਲਾ ਜਿਹਾ ਬੇਸਣ ਹੋ ਜਾਂਦਾ। ਦੇਖੋ, ਇਹ ਬਿਲਕੁਲ ਉਦਾਂ ਹੀ ਸੰਘਣਾ ਜਿਹਾ ਬੇਸਣ ਪਿਆ ਹੈ, ਵਿੱਚ ਉਦਾਂ ਹੀ ਮਸਾਲਾ ਪਿਆ ਹੈ ਜੀ, ਆਲੂ ਵਗੈਰਾ ਪਿਆ, ਸਾਰਾ ਕੁਝ ਉਦਾਂ ਹੀ ਪਿਆ। ਇਸ ਤਰੀਕੇ ਦੇ ਨਾਲ ਹੀ ਤੁਸੀਂ ਨਮਕ ਔਰ ਮਿਰਚਾਂ ਵਗੈਰਾ ਪਹਿਲਾਂ ਪਾ ਕੇ ਰੱਖ ਦਿਆ ਕਰੋ, ਬੇਸਣ ਤੁਸੀਂ ਬਾਅਦ ਵਿੱਚ ਐਡ ਕਰਿਓ, ਫਿਰ ਦੇਖਿਓ ਤੁਹਾਡੇ ਪਕੌੜੇ ਕਿੰਨੇ ਜ਼ਿਆਦਾ ਵਧੀਆ ਬਣਦੇ ਆ। ਦੇਖੋ ਜੀ, ਲਾਸਟ ਪੂਰ ਹੈ ਇਹ, ਇਹ ਬਿਲਕੁਲ ਸੰਘਣਾ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਪਤਲਾ ਨਹੀਂ ਹੈਗਾ।
ਦੇਖੋ, ਸਾਰੇ ਪਕੌੜੇ ਆਪਾਂ ਨੇ ਕੱਚੇ ਕਰ ਲਏ ਆ ਜੀ। ਹੁਣ ਆਪਾਂ ਇਹਨਾਂ ਨੂੰ ਥੋੜਾ ਠੰਡਾ ਹੋਣ ਤੋਂ ਬਾਅਦ ਫਿਰ ਫਰਾਈ ਕਰਾਂਗੇ ਦੁਬਾਰਾ, ਫਿਰ ਬਹੁਤ ਵਧੀਆ ਕਰਾਰੇ ਪਕੌੜੇ ਬਣ ਬਣ ਕੇ ਤਿਆਰ ਹੋਣਗੇ। ਦੇਖੋ, ਪਕੌੜੇ ਠੰਡੇ ਹੋ ਗਏ ਆ, ਹੁਣ ਆਪਾਂ ਗਰਮ ਕਰ ਲਿਆ ਐਨ ਚੰਗੀ ਤਰ੍ਹਾਂ। ਤੇਲ ਗਰਮ ਹੈ। ਗਰਮ ਤੇਲ ਦੇ ਵਿੱਚ ਆਪਾਂ ਜਿੰਨੇ ਕੁ ਕੜਾਹੀ ਦੇ ਵਿੱਚ ਆਣਗੇ, ਉਨੇ ਕੁ ਪਕੌੜੇ ਪਾ ਕੇ ਇਹਨਾਂ ਨੂੰ ਫਰਾਈ ਕਰ ਲਵਾਂਗੇ। ਇਦਾਂ ਆਪਾਂ ਅਲਟ ਪਲਟ ਕਰਦੇ ਹੋਏ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਜੀ। ਦੇਖੋ ਜੀ, ਇਦਾਂ ਆਪਾਂ ਨੇ ਇਹਨਾਂ ਨੂੰ ਸੇਕ ਲੈਣਾ ਹੈ ਜੀ। ਬਹੁਤ ਕਰਾਰੇ ਪਕੌੜੇ ਜਿਹੜੇ ਆ ਬਣ ਕੇ ਤਿਆਰ ਹੋ ਚੁੱਕੇ ਆ ਆਪਣੇ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਬਾਕੀ ਦੇ ਵੀ ਕਰ ਲਵਾਂਗੇ ਫਰਾਈ। ਔਰ ਮੈਂ ਤੁਹਾਨੂੰ ਦਿਖਾਉਣੀ ਆ ਪਕੌੜੇ ਜਿਹੜੇ ਆਪਾਂ ਫਰਾਈ ਕੀਤੇ ਆ। ਇਹ ਦੇਖੋ ਜੀ, ਇਹ ਵਾਲੇ ਮੈਂ ਹੁਣ ਫਰਾਈ ਕੀਤੇ ਆ ਔਰ ਇਹ ਵਾਲੇ ਜਿਹੜੇ ਕੱਚੇ ਕੱਢ ਕੇ ਰੱਖੇ ਹੋਏ ਆ, ਇੱਕ ਪੂਰ ਆਪਾਂ ਫਰਾਈ ਹੋਣ ਦੇ ਲਈ ਪਾਇਆ ਹੋਇਆ ਏ। ਜਿਹੜੇ ਆਪਾਂ ਫਰਾਈ ਕੀਤੇ ਆ ਪਕੌੜੇ, ਉਹ ਤੁਸੀਂ ਦੇਖ ਸਕਦੇ ਹੋ। ਤੁਸੀਂ ਆਵਾਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ ਜੀ, ਕਿੰਨੇ ਕੁਰਕੁਰੇ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਆ। ਇਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਫੋਨ ਦੇ ਵਿੱਚ ਇਹਨਾਂ ਦਾ ਕਲਰ ਭਾਵੇਂ ਤੁਹਾਨੂੰ ਵਧੀਆ ਨਾ ਦਿਖਦਾ ਹੋਵੇ, ਪਰ ਇਹਨਾਂ ਦਾ ਕਲਰ ਬਹੁਤ ਸੋਹਣਾ ਰੈੱਡ ਰੈੱਡ ਜਿਹਾ ਆਇਆ, ਜਿੱਦਾਂ ਦੇ ਆਪਾਂ ਮੇਲਿਆਂ ਵਿੱਚ ਖਾਂਦੇ ਹੁੰਨੇ ਆ। ਦੇਖੋ, ਆਪਾਂ ਨਾਲ ਦੀ ਨਾਲ ਬਾਕੀ ਦੇ ਫਰਾਈ ਕਰਾਂਗੇ ਔਰ ਗਰਮ ਗਰਮ ਆਪਾਂ ਖਾਣ ਨੂੰ ਦੇ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਪਕੌੜੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਇਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।